ਪਲਾਂਟਸ ਦੇ ਵਿੱਚ ਕੀ ਖਾਸ ਹੈ ਕਿਉਂਕਿ ਬਹੁਤ ਜ਼ਿਆਦਾ ਦੇਖਣ ਜੀ ਬਹੁਤ ਜ਼ਿਆਦਾ ਅਟਰੈਕਟਿਵ ਲੱਗਦਾ ਜੇ ਅਸੀਂ ਪਹਿਨਾ ਪਲਾਂਟਸ ਦੀ ਗੱਲ ਕਰੀ ਅਦਰਵਾਈਜ਼ ਜੇ ਫਲਾਰ ਸ਼ੋ ਦੀ ਕੰਪਲੀਟ ਗੱਲ ਕਰੀਏ ਤਾਂ ਇੱਥੇ ਡਿਫਰੈਂਟ ਕੈਟਾਗਰੀਸ ਅਰੇਂਜ ਕੀਤੀਆਂ ਨੇ ਉਹਦੇ ਵਿੱਚ ਸਿੰਪਲ ਕੱਟ ਫਲਾਰਸ ਦੇ ਫਲਾਰ ਅਰੇਂਜਮੈਂਟ ਡਰਾਈ ਫਲਾਰ ਇਨ ਕੰਬੀਨੇਸ਼ਨ ਵਿਦ ਫਰੈਸ਼ ਫਲਾਰ ਵੀ ਹੈ ਦੈਨ ਅਲੋਂਗ ਵਿਦ ਥੈਟ ਜਿਵੇਂ ਤੁਸੀਂ ਆਹ ਟੇਬਲ ਤੇ ਗੱਲ ਕਰ ਰਹੇ ਹੋ ਇਹ ਦਿਸ ਇਜ਼ ਅ ਸਾਰਟ ਆਫ ਪਲਾਂਟ ਐਜ਼ ਅ ਗਿਫਟ ਜਿਵੇਂ ਫਲਾਰ ਬੁਕੇ ਦਿੰਦੇ ਸੀ ਬੁਕੇ ਕੀ ਹੈ ਥੋੜੇ ਦਿਨ ਲਈ ਪਾਣੀ ਚ ਰੱਖਿਆ ਦੈਨ ਆਫਟਰ ਥੈਟ ਫਲਾਰ ਦੇ ਵਿੱਚ ਇੱਕ ਪੋਟ ਹੈ স্মॉल ਪੋਟ ਹੈ ਅਲੋਂਗ ਵਿਦ दैट ਡਿਫਰੈਂਟ ਜਿਵੇਂ ਪੈਬਲਸ ਆਪਾਂ ਯੂਜ਼ ਕਰ ਲਈਆਂ ਇੱਕ ਸਕੂਲੈਂਟ ਜਾਂ ਅਦਰ ਟਾਈਪ ਦੇ ਪਲਾਂਟ ਜਿਹੜੇ ਕਿ ਲੌਂਗ ਟਾਈਮ ਡਿਊਰੇਸ਼ਨ ਦੇ ਲਈ ਉਹਨੂੰ ਸਰਵਾਈਵ ਕਰਦੇ ਐ ਸਪੈਸ਼ਲੀ ਜੇ ਮੈਂ ਉਹਦੀ ਗੱਲ ਕਰਾਂ ਤੁਸੀਂ ਐ ਜਿਵੇਂ ਕੋਈ ਬੱਚਾ ਨਹੀਂ ਬੈਠਾ ਹੁੰਦਾ ਸ਼ੂਜ਼ ਵਗੈਰਾ ਪਾ ਕੇ ਇਦਾਂ ਕਰਕੇ ਤਿਆਰ ਕੀਤਾ ਹੈ ਕੀ ਖਾਸ ਗੱਲ ਹੈ ਕਿ ਲੋਕ ਐਟ੍ਰੈਕਟਿਵ ਹੋਣ ਹਾਂਜੀ ਇਹ ਇੱਕ ਤਰ੍ਹਾਂ ਦੀ ਕ੍ਰੀਏਟੀਵਿਟੀ ਹੈ ਇਹ ਜੋ ਕਿ ਆਪਾਂ ਪਲਾਂਟਸ ਦੀ ਗੱਲ ਕਰ ਰਹੇ ਨੋ ਡਾਊਟ ਨੇਚਰ ਨੇ ਸਾਨੂੰ ਬਹੁਤ ਸਾਰੀ ਵੇਰੀਏਸ਼ਨ ਦਿੱਤੀ ਹੈ ਤੋਂ ਹਿਊਮਨ ਬੀਇੰਗਸ ਜਿਵੇਂ ਸਾਡੇ ਪਾਰਟਿਸਪੈਂਟਸ ਆਏ ਨੇ ਉਹਨਾਂ ਨੇ ਆਪਣੀ ਕ੍ਰੀਏਟੀਵਿਟੀ ਦੇ ਅਕੋਰਡਿੰਗ ਜਿਵੇਂ ਉਹਦੇ ਵਿੱਚ ਇੱਕ ਤੁਸੀਂ ਦੇਖ ਰਹੇ ਹੋ ਕਿ ਜੀਨਸ ਥੈਨ ਅਗੇਨ ਉਹਦੀਆਂ ਲੈਗਸ ਅਲੋਂਗ ਵਿਦ ਉਹਦੇ ਸ਼ੂਜ਼ ਪਾ ਕੇ ਉਹਦੀ ਕ੍ਰੀਏਟੀਵਿਟੀ ਹੈ ਕਿੰਨੇ ਕੁ ਫਲਾਵਰਸ ਨੇ ਜੋ ਕਿ ਇਸ ਟਾਈਮ ਦਾ ਫਲਾਵਰ ਸ਼ੋਅ ਦੇ ਵਿੱਚ ਪਾਰਟਿਸਿਪੇਟ ਕੀਤੇ ਹੋਏ ਜੇ ਅੰਦਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਮੋਰ ਦੈਨ 500 ਐਂਟਰੀਜ਼ ਹੋ ਗਈਆਂ ਨੇ ਤੇ ਬਾਹਰ ਵੀ 올 ਟਾਈਮ ਮਤਲਬ ਕਹਿ ਲੋ ਡਬਲ ਤੋਂ ਜ਼ਿਆਦਾ ਹੀ ਐਂਟਰੀਜ਼ ਨੇ ਤੋਂ ਉਹਦੇ ਜ ਕੰਟਾਈਪ ਦੇ ਐਨੂਅਲ ਫਲਾਰਸ ਨੇ ਪਰੀਨਿਅਲ ਨੇ ਕਟ ਫਲਾਰ ਨੇ ਪੌਟ ਅਰੇਂਜਮੈਂਟਸ ਨੇ ਫਲਾਰ ਅਰੇਂਜਮੈਂਟ ਨੇ ਬੌਂਜ਼ਾਈ ਹੈ ਸੋ ਮਨੀ ਅਰੇਂਜਮੈਂਟਸ ਆ ਸੋ ਫਲਾਰਸ ਦੇ ਨਾਲ ਨਾਲ ਇੱਥੇ ਪਲਾਂਟਸ ਵੀ ਮੌਜੂਦ ਨੇ ਜੋ ਕਿ ਡੈਕੋਰੇਟਿਡ ਪਲਾਂਟਸ ਨੇ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਤਰੀਕੇ ਨਾਲ ਡੈਕੋਰੇਟ ਕੀਤਾ ਹੈ ਮੈਂ ਦੱਸੂਗਾ ਕਿ ਇੰਨਾ ਪਲਾਂਟਸ ਦੇ ਵਿੱਚ ਕੀ ਖਾਸ ਹੈ ਕਿਉਂਕਿ ਬਹੁਤ ਜ਼ਿਆਦਾ ਦੇਖਣ 'ਚ ਹੀ ਬਹੁਤ ਜ਼ਿਆਦਾ ਅਟਰੈਕਟਿਵ ਲੱਗ ਰਹੇ ਜੇ ਪਈ ਨਾ ਪਲਾਂਟਸ ਦੀ ਗੱਲ ਕਰੀਂ ਆਦਰਵਾਇਜ਼ ਜੇ ਫਲਾਰ ਸ਼ੋ ਦੀ ਕੰਪਲੀਟ ਗੱਲ ਕਰੀਏ ਤਾਂ ਇੱਥੇ ਡਿਫਰੈਂਟ ਕੈਟੇਗਰੀਸ ਅਰੇਂਜ ਕੀਤੀਆਂ ਨੇ ਉਹਦੇ ਚ ਸਿੰਪਲ ਕੱਟ ਫਲਾਰਸ ਦੇ ਫਲਾਰ ਅਰੇਂਜਮੈਂਟ ਡਰਾਈ ਫਲਾਰ ਇਨ ਕੰਬੀਨੇਸ਼ਨ ਵਿਦ ਫਰੈਸ਼ ਫਲਾਰ ਵੀ ਹੈ ਦੈਨ ਅਲੋਂਗ ਵਿਦ ਥੈਟ ਜਿਵੇਂ ਤੁਸੀਂ ਆਹ ਟੇਬਲ ਤੇ ਗੱਲ ਕਰ ਰਹੇ ਹੋ ਏ ਦਿਸ ਇਜ਼ ਅ ਸਾਰਟ ਆਫ ਪlant ਐਜ਼ ਅ ਗਿਫਟ ਪਹਿਲਾਂ ਕੀ ਸੀ ਜਸਟ ਆਪਾਂ ਜਿਵੇਂ ਫਲਾਰ ਬੁਕੇ ਦਿੰਦੇ ਸੀ ਬੁਕੇ ਕੀ ਆ ਥੋੜੇ ਦਿਨ ਲਈ ਪਾਣੀ ਚ ਰੱਖਿਆ ਤੇ ਆਫਟਰ ਥੈਟ ਫਲਾਰ ਓਵਰ ਹੋ ਜਾਂਦੇ ਹਨ ਬਟ ਅੱਜਕਲ ਕੀ ਇਹ ਟ੍ਰੈਂਡ ਚੇਂਜ ਹੋ ਗਿਆ ਹੁਣ ਪਲਾਂਟ ਐਜ਼ ਅ ਗਿਫਟ ਦੇ ਰਿਹਾ ਜਿਹਦੇ ਵਿੱਚ ਇੱਕ ਪੋਟ ਹੈ ਸਮਾਲ ਪੋਟ ਹੈ ਅਲੋਂਗ ਵਿਦ ਥੈਟ ਡਿਫਰੈਂਟ ਜਿਵੇਂ ਪੈਬਲਸ ਆਪਾਂ ਯੂਜ਼ ਕਰ ਲਈਆਂ ਇੱਕ ਸੱਕੂਲੈਂਟ ਜਾਂ ਅਦਰ ਟਾਈਪ ਦੇ ਪਲਾਂਟ ਜਿਹੜੇ ਕਿ ਲੌਂਗ ਟਾਈਮ ਡਿਊਰੇਸ਼ਨ ਦੇ ਲਈ ਉਹਨੂੰ ਸਰਵਾਈਵ ਕਰਦੇ ਆ ਸੋ ਥੀਸ ਆਲ ਆਰ ਪਲਾਂਟ ਐਜ਼ ਅ ਗਿਫਟ ਤੇ ਮੈਮ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਮੈਂ ਸਪੈਸ਼ਲੀ ਜੇ ਮੈਂ ਉਹਦੀ ਗੱਲ ਕਰਾਂ ਤੁਸੀਂ ਐ ਜਿਵੇਂ ਕੋ ਕੀ ਕੀਤਾ ਕੀ ਖਾਸ ਗੱਲ ਹੈ ਕਿ ਲੋਕ ਐਟ੍ਰੈਕਟਿਵ ਹੋਣ ਉਹਦੇ ਨਾਲ ਹਾਂਜੀ ਇਹ ਇੱਕ ਤਰ੍ਹਾਂ ਦੀ ਕ੍ਰੀਏਟੀਵਿਟੀ ਹੈ ਇਹ ਜੋ ਕਿ ਆਪਾਂ ਪਲਾਂਟਸ ਦੀ ਗੱਲ ਕਰ ਰਹੇ ਨੋ ਡਾਊਟ ਨੇਚਰ ਨੇ ਸਾਨੂੰ ਬਹੁਤ ਸਾਰੀ ਵੇਰੀਏਸ਼ਨ ਦਿੱਤੀ ਹੈ ਬਟ ਅਲੋਂਗ ਵਿਦ ਨੇਚਰ ਵੇਰੀਏਸ਼ਨ ਵੀ ਕੈਨ ਐਡ ਆਵਰ ਕ੍ਰੀਏਟੀਵਿਟੀ ਤੋਂ ਹਿਊਮਨ ਬੀਇੰਗਸ ਜਿਵੇਂ ਸਾਡੇ ਪਾਰਟਿਸਪੈਂਟਸ ਆਏ ਨੇ ਉਹਨਾਂ ਨੇ ਆਪਣੀ ਕ੍ਰੀਏਟੀਵਿਟੀ ਦੇ ਅਕੋਰਡਿੰਗ ਜਿਵੇਂ ਉਹਦੇ ਵਿੱਚ ਇੱਕ ਤੁਸੀਂ ਦੇਖ ਰਹੇ ਹੋ ਕਿ ਜੀਨਸ ਦੈਨ ਅਗੇਨ ਉਹਦੀਆਂ ਲੈਗਸ ਅਲੋਂਗ ਵਿਦ ਉਹਦੇ ਸ਼ੂਜ਼ ਪਾ ਕੇ ਉਹਦੀ ਕ੍ਰੀਏਟੀਵਿਟੀ ਐਡ ਕੀਤੀ ਹੋਈ ਹੈ ਤੁਸੀਂ ਕਿੰਨੇ ਕਿ ਕਿੰਨੇ ਕ ਫਲਾਵਰਸ ਨੇ ਜੋ ਕਿ ਇਸ ਟਾਈਮ ਦਾ ਫਲਾਵਰ ਸ਼ੋਅ ਦੇ ਵਿੱਚ ਪਾਰਟਿਸਪੇਟ ਕੀਤੇ ਹੋਏ ਨੇ ਫਲਾਵਰ ਤੁਸੀਂ ਪਾਰਟਿਸਪੈਂਟਸ ਦੀ ਗੱਲ ਕਰ ਰਹੇ ਹੋ ਜੀ ਅੰਦਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਮੋਰ ਥੈਨ 500 ਐਂਟਰੀਜ਼ ਹੋ ਗਈਆਂ ਨੇ ਤੇ ਬਾਹਰ ਵੀ 올 ਟਾਈਮ ਮਤਲਬ ਕਹਿ ਲੋ ਡਬਲ ਤੋਂ ਜ਼ਿਆਦਾ ਹੀ ਐਂਟਰੀਜ਼ ਨੇ ਤਾਂ ਉਹਦੇ ਚ ਡਿਫਰੈਂਟ ਟਾਈਪ ਦੇ ਐਨੂਅਲ ਫਲਾਰਸ ਨੇ ਪਰੇਨਿਅਲ ਨੇ ਕਟ ਫਲਾਰ ਨੇ ਪੌਟ ਅਰੇਂਜਮੈਂਟਸ ਨੇ ਫਲਾਰ ਅਰੇਂਜਮੈਂਟ ਨੇ ਬੌਂਜ਼ਾਈ ਹੈ ਸੋ ਮਨੀ ਅਰੇਂਜਮੈਂਟਸ ਆਰ ਹੇਅਰ ਨਾ ਸੋ ਇੱਥੇ ਕਾਫੀ ਸਾਰੀਆਂ ਨੇ ਇਹਨਾਂ ਦੀ ਕਿੰਨੇ ਕਿ ਲਾਈਫ ਜੜੀ ਹੈ ਕਿੰਨੇ ਕਿ ਲੌਂਗ ਲਾਈਫ ਹੈ ਜੇ ਤੁਸੀਂ ਇੰਨਾ ਪਲਾਂਟਸ ਦੀ ਬੌਂਜ਼ਾਈ ਦੀ ਗੱਲ ਕਰ ਰਹੇ ਹੋ ਤਾਂ ਇਹ ਲੌਂਗ ਟਾਈਮ ਤੋਂ ਬਹੁਤ ਸਾਰੇ ਬੌਂਜ਼ਾਈ ਨੇ ਜਿਹੜੇ ਅਕਾ 50 ਸਾਲ ਪਹਿਲਾਂ ਦੇ ਮੀਨਸ ਕਾਫੀ ਸਾਰੇ ਪਾਰਟਿਸਪੈਂਟਸ ਆਏ ਨੇ ਜਿਨ੍ਹਾਂ ਦੀ ਬੌਂਜ਼ਾਈ ਨੇ 50 ਇਅਰ ਬੈਕ ਕਿਉਂਕਿ ਇਹਨੂੰ ਟ੍ਰੇਨ ਕਰਨਾ ਇੱਕ ਸ਼ਾਰਟ ਮਿਨੀਏਚਰ ਸੌਰਟ ਆਫ ਕਿ ਬਹੁਤ ਬਿਗ ਪਲਾਂਟ ਨੂੰ ਅਸੀਂ ਛੋਟੀ ਸਾਈਜ਼ ਦੇ ਵਿੱਚ ਮੇਨਟੇਨ ਕਰਨਾ ਹੈ ਤਾਂ ਉਹਦੇ ਲਈ ਮੋਰ ਥੈਨ 50 ਸਾਲ ਤੋਂ ਵੀ ਉੱਪਰ ਤੁਸੀਂ ਮੇਨਟੇਨ ਕਰ ਲਿਓ ਜਿਵੇਂ ਜਿਵੇਂ ਟਾਈਮ ਬੀਤਦਾ ਓਵੇਂ ਓਵੇਂ ਉਹਦੀ ਗ੍ਰੋਥ ਉਸ ਅਕੋਰਡਿੰਗ ਮੈਨ ਦੇਖ ਰਹੇ ਕਿ ਆਪਾਂ ਪਲਾਂਟਸ ਵੱਡੇ ਦੇਖਦੇ ਸੀ ਕਿ ਬਰ ਹੁਣ ਉਸ ਦੇ ਵਿੱਚ ਆਪਾਂ ਜ਼ਰੂਰ ਜਾ ਕੇ ਵਿਜ਼ਿਟ ਕਰਾਂਗੇ ਕਿ ਆਪਾਂ ਦੇਖ ਰਹੇ ਕਿ ਛੋਟੇ ਛੋਟੇ ਪਲਾਂਟਸ ਨੇ ਪਰ ਐਂ ਲੱਗ ਰਿਹਾ ਵੀ ਆਪਾਂ ਵੱਡੇ ਹੁੰਦੇ ਦੇਖਦੇ ਸੀ ਪਰ ਇਹ ਛੋਟੇ ਰਿਆਂ ਦੇ ਵਿੱਚ ਆ ਬਿਆਣ ਲੱਗੇ ਹਾਂਜੀ ਇਹ ਬੌਨਸਾਈ ਹੈ ਨੂੰ ਜਿਵੇਂ ਆਪਾਂ ਪਹਿਲੇ ਗ ਇਚਰ ਕਨਸੈਪਟ ਹੈ ਹਾਂ ਨੇਚਰ ਇਨ ਮਿਨੀਏਚਰ ਇਨ ਜਨਰਲ ਜੇ ਆਪਾਂ ਇਨਾ ਟਰੀਸ ਹੀ ਦੇਖੋ ਤੁਸੀਂ ਗੱਲ ਕਰ ਰਹੇ ਹੋ ਪੀਪਲ ਐ ਬੋਡ ਐ ਸਮ ਟਰੀਸ ਨੇ ਨੇਚਰ ਇਨ ਮਿਨੀਏਚਰ ਮੀਨਸ ਨੇਚਰ ਨੈਚੁਰਲ ਜਿਹੜੇ ਪੀਪਲ ਬੋਡ ਬਹੁਤ ਵੱਡੇ ਗਰੋ ਕਰਦੇ ਸੀ ਸੋ ਉਹਨਾਂ ਨੂੰ ਹੁਣ ਕੀ ਮਿਨੀਏਚਰ ਟ੍ਰੇਨ ਕਰਕੇ ਟ੍ਰਿਮਿੰਗ ਟ੍ਰੇਨਿੰਗ ਦੇ ਅਕੋਰਡਿੰਗ ਆਪਾਂ ਇਹਨੂੰ ਐਸ ਅ ਪੋਟ ਸੌਰੀ ਮਿਨੀਏਚਰ ਪਲਾਂਟ ਇਹਨੂੰ ਜਿਹਨੂੰ ਬੌਂਜ਼ਾਈ ਕਹਿੰਦੇ ਉਹਦੇ ਅਕੋਰਡਿੰਗ ਟ੍ਰੇਨ ਕਰਦੇ ਨੇ ਦਾ ਆਕਾਰ ਸਿਰਫ ਇੰਨਾ ਹੀ ਰਹੂਗਾ ਕਿ ਵੱਡੇ ਵੀ ਹੋ ਨਹੀਂ ਇਹ ਦੇਖੋ ਅਕੋਰਡਿੰਗ ਟੂ ਵਿਦ ਏਜ ਜਿਵੇਂ ਤੁਸੀਂ ਇੱਕ ਲਾਸਟ ਵਿੱਚ ਦੇਖੋਗੇ ਉਹ ਕਾਫੀ ਬੜਾ ਹੈ ਉਹਦੇ ਅਕ ਕੀ ਕਰਦੇ ਤੇ ਮੈਂ ਦੱਸੂਗਾ ਕਿ ਇਹਦਾ ਨਾਮ ਕੀ ਹੈ ਹਾਂਜੀ ਇਹ ਫਾਈਕਸ ਦੀ ਸਪੀਸੀਸ ਹੈਗੀ ਹੈ ਇਹਦੇ ਚ ਕਾਫੀ ਸਾਰੀਆਂ ਫਾਈਕਸ ਦੀਆਂ ਸਪੀਸੀਸ ਨੇ ਸਾਰੀਆਂ ਜਿਵੇਂ ਬੋਰਡ ਹੈ ਦਨ ਪਿੱਪਲ ਹੈ ਇਹ ਦੇਖੋ ਆਹ ਛੋਟਾ ਜਿਹਾ ਪਲਾਂਟ ਦੀ ਗੱਲ ਕਰੋ ਫਾਈਕਸ ਨੂੰ ਲੀਜੀਓ ਉਸਾ ਪਿੱਪਲ ਲੱਗਿਆ ਹੋਇਆ ਜੀ ਪਿੱਪਲ ਦੀ ਮੈਂ ਗੱਲ ਕਰਾਂ ਕਾਫੀ ਵੱਡੇ ਵੱਡੇ ਪਿੱਪਲ ਦੇਖੇ ਆ ਪਰ ਇਹਨੂੰ ਕਿਸ ਤਰੀਕੇ ਦਾ ਟ੍ਰੀਟਮੈਂਟ ਦੇ ਕੇ ਸਿਰਫ ਇੰਨੇ ਕ ਛੋਟਾ ਆਕਾਰ ਜੁੜਾ ਦਿੱਤਾ ਗਿਆ ਜਦੋਂ ਆਪਾਂ ਨੇਚਰਲੀ ਗੱਲ ਕਰਦੇ ਆ ਤਾਂ ਪਹਿਲਾਂ ਦੀ ਪੁਰਾਣੇ ਟਾਈਮ ਚ ਕੀ ਸੀ ਜਦੋਂ ਪਿੱਪਲ ਬੋਰਡ ਨਿੰਮ ਵਗੈਰਾ ਇਹ ਟਰੀਜ਼ ਪੁਰਾਣੇ ਘਰਾਂ ਚ ਲੱਗਦੇ ਸੀ ਕਿ ਹ ਬਟ ਵਿਦ ਹਵਾ ਦੇ ਨਾਲ ਨਾਲ ਜਦੋਂ ਬਾਹਰ ਦੀ ਕਰਦੀ ਹਵਾ ਨੂੰ ਸ਼ੁੱਧ ਕਰਨ ਦੇ ਨਾਲ ਨਾਲ ਇੰਟਰਨਲ ਹਾਊਸ ਦੀ ਵੀ ਆਪਾਂ ਕਰ ਸਕਦੇ ਆ ਸੋ ਜਿਹੜਾ ਇਹ ਪਲਾਂਟ ਦੀ ਗੱਲ ਕਰੀਏ ਮਿਨੀਚਰ ਪਲਾਂਟ ਹੈ ਜਿਵੇਂ ਆਪਾਂ ਪਹਿਲੇ ਗੱਲ ਕੀਤੀ ਨੇਚਰ ਇਨ ਮਿਨੀਚਰ ਤਾਂ ਇਹਦੇ ਲਈ ਇੱਕ ਸ਼ੈਲੋ ਕੰਟੇਨਰ ਲੈਣਾ ਜਿਹਦੇ ਵਿੱਚ ਕੀ ਇਹਦੀਆਂ ਰੂਟਸ ਨੇ ਲਿਮਟਿਡ ਗਰੋ ਕਰਨ ਗਿਆ ਸੋ ਇਹਨੂੰ ਆਪਾਂ ਪ੍ਰੋਪਰ ਨਿਊਟ੍ਰੀਸ਼ਨ ਦੇ ਕੇ ਇਹਦੀ ਟ੍ਰਿਮਿੰਗ ਐਂਡ ਟ੍ਰੇਨਿੰਗ ਇਹਦੀਆਂ ਜਿਹੜੀਆਂ ਬ੍ਰਾਂਚੀਜ਼ ਨੇ ਉਹਨੂੰ ਆਪਾਂ ਆਪਣੇ ਪੈਟਰਨ ਦੇ ਅਕੋਰਡਿੰਗ ਉਹਨੂੰ ਗਰੋ ਕਰਦੇ ਆ ਤਾਂ ਜਿਹੜੀਆਂ ਐਕਸਟਰਾ ਬ੍ਰਾਂਚੀਜ਼ ਨੇ ਉਹਨਾਂ ਨੂੰ ਰਿਮੂਵ ਕਰਕੇ ਟ੍ਰੇਨਿੰਗ ਐਂਡ ਟ੍ਰਿਮਿੰਗ ਦੇ ਅਕੋਰਡਿੰਗ ਇਹਨਾਂ ਨੂੰ ਆਪਾਂ ਮਿਨੀਚਰ ਸਾਈਜ਼ ਸ਼ਾਰਟ ਸਾਈਜ਼ ਦੇ ਵਿੱਚ ਇੰਟੈਂਡ ਕਰੀਏ ਕਿਉਂਕਿ ਆ ਬਿਲਕੁਲ ਮੈਂ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਮੋਰ ਥੈਨ 50 ਇਅਰ ਡਿਪੈਂਡ ਕਰਦਾ ਸੀ ਕਿਵੇਂ ਮੈਂਟੇਨ ਕਰਦੇ ਆ ਉਹਦੇ ਤੇ ਡਿਪੈਂਡ ਕਰਦਾ ਮੈਮ ਆਪਾਂ ਵੱਡਿਆਂ ਦੀ ਗੱਲ ਕਰ ਲਈਏ ਚਲੋ ਕਈ ਵਾਰੀ ਐਦਾਂ ਹੁੰਦਾ ਉਹਨਾਂ ਨੂੰ ਪਾਣੀ ਨਹੀਂ ਵੀ ਦੇ ਹੁੰਦਾ ਕਿਉਂਕਿ ਆਪਾਂ ਦੇਖਦੇ ਆ ਨਾਰਮਲੀ ਸੜਕਾਂ ਤੇ ਖੜੇ ਨੇ ਜਾਂ ਨਾਰਮਲੀ ਕਿਤੇ 플ੌਟ ਦੇ ਵਿੱਚ ਹੋਗੇ ਇਹਨਾਂ ਦੇ ਟ੍ਰੀਟਮੈਂਟ ਦੇ ਵਿੱਚ ਕਿਸ ਤਰੀਕੇ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਸ ਤਰੀਕੇ ਦਾ ਇਹਨਾਂ ਨੂੰ ਟ੍ਰੀਟਮੈਂਟ ਦੇਣਾ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਲਾਜ਼ਮੀ ਦੇਖੋ ਜੀ ਟ੍ਰੀਟਮੈਂਟ ਦੀ ਗੱਲ ਕਰੀਏ ਇਹਦੇ ਵਿੱਚ ਲਿਮਿਟਿਡ ਆਪਾਂ ਸੋਇਲ ਦੇ ਰਹੇ ਆ ਜੋ ਫਰਟੀਲਾਈਜ਼ਰ ਹੈ दैट इज ਲਿਮਿਟਿਡ ਜਿਵੇਂ ਤੁਹਾਨੂੰ ਕੰਟੇਨਰ ਵੀ ਨਜ਼ਰ ਆ ਰਹੇ ਬਹੁਤ ਛੋਟੇ ਕੰਟੇਨਰ ਨੇ ਉਹਦੇ ਅਕੋਰਡਿੰਗ ਆਪਾਂ ਇਹਨੂੰ ਜਿਹੜਾ ਪਾਣੀ ਹੈ ਜ਼ਿਆਦਾ ਨਾ ਭਰ ਕੇ ਨਹੀਂ ਪਾਉਣਾ ਵੀ ਥੋੜਾ ਜਿਹਾ ਮੋਇਸਟਰ ਰਹੇ ਉਹਦੇ ਅਕੋਰਡਿੰਗ ਆਪਾਂ ਜਿਹੜੀ ਇਹਦੀ ਫਰਟੀਲਾਈਜ਼ੇਸ਼ਨ ਕਰਨੀ ਹੈ ਬੜੀ স্মੋਲ ਕੁਆਂਟੀਟੀ ਦੇ ਵਿੱਚ ਸੋ ਉਹਦੇ ਅਕੋਰਡਿੰਗ ਇਹ ਬੜੇ ਵਧੀਆ ਤਰੀਕੇ ਨਾਲ ਮੇਨਟੇਨ ਹੋ ਜਾਏਗਾ ਤਾਂ ਕਿ ਮੈਂ ਬਹੁਤ ਵੱਡਾ ਹੈ ਪਰ ਮੇਮੋ ਦੀ ਲੁੱਕ ਬਹੁਤ ਜ਼ਿਆਦਾ ਅਟਰੈਕਟਿਵ ਆਇਂ ਲੱਗਦਾ ਵੀ ਕਿਸੇ ਨੇ ਉਹ ਰੀਅਲ ਦਾ ਨਹੀਂ ਲੱਗ ਰਿਹਾ ਐ ਲੱਗ ਰਿਹਾ ਵੀ ਕਿਸੇ ਨੇ ਮਤਲਬ ਕਿ ਐਦਾ ਕਿਸੇ ਨੇ ਲਾਈਕ ਡੈਕੋਰੇਟਡ ਕੀਤਾ ਹੋਵੇ ਜਾਂ ਫਿਰ ਕਿਸੇ ਨੇ ਬਣਾਇਆ ਹੋ ਹਾਂਜੀ ਬਿਲਕੁਲ ਦੇਖੋ ਇਹ ਦੇਖਣchi ਨਜ਼ਰ ਆ ਰਿਹਾ ਜਦੋਂ ਆਪਾਂ ਇਹਦੀ ਗੱਲ ਕਰ ਰਹੇ ਹਾਂ ਪੋਰਟ ਦੇ ਅੰਦਰ ਇੱਕ ਫਰੇਮਵਰਕ ਬਣਾਇਆ ਹੋਇਆ ਦੇਖੋ ਤੁਹਾਨੂੰ ਫਰੇਮ ਨਜ਼ਰ ਆ ਰਿਹਾ ਸੋ ਅਕੋਰਡਿੰਗ ਟੂ ਫਰੇਮ ਕੀ ਹੈ ਜਦੋਂ ਇਨੀਸ਼ੀਅਲੀ ਇਹ ਜਿਹੜੀਆਂ ਇਹਦੀਆਂ ਬ੍ਰਾਂਚੇਸ ਨੇ ਥੋੜੀਆਂ ਡੈਲੀਕੇਟ ਸੌਫਟ ਹੁੰਦੀਆਂ ਸੋ ਉਹਨੂੰ ਉਹਦੇ ਅਕੋਰਡਿੰਗ ਆਪਾਂ ਟਵਿਸਟ ਕਰਕੇ ਆਪਣੇ ਅਕੋਰਡਿੰਗ ਜਿਹੜੀ ਵੀ ਸਾਈਡ ਨੂੰ ਉਹਨੂੰ ਗਰੋ ਕਰਨਾ ਹੈ ਉਹਦੇ ਅਕੋਰਡਿੰਗ ਗਰੋ ਕਰ ਸਕਦੇ ਹਾਂ ਦੇਖੋ ਉਹ ਬੜੇ ਅੱਛੇ ਤਰੀਕੇ ਨਾਲ ਇਹਨੂੰ ਰੋਟੇਟ ਕਰਕੇ ਦੈਨ ਅਗੇਨ ਇਹ ਬੰਚ ਬਣ ਗਿਆ ਬਟ ਉੱਪਰ ਇਟਸ ਗਰੋਇੰਗ ਬੜੀ ਰਾਊਂਡ ਕੈਨੋਪੀ ਅੱਛੇ ਤਰੀਕੇ ਨਾਲ ਗਰੋ ਕਰ ਰਹੀ ਹੈ ਸੋ ਮੈਮ ਇਹਦੇ ਇਦਾਂ ਹੀ ਇਹਦੀ ਸ਼ੇਪ ਜਿਹੜੀ ਇਦਾਂ ਹੀ ਵੱਧੂਗੀ ਕਿ ਸੇਮ ਰਹੇਗੀ ਸੇਮ ਰਹੇਗੀ ਬਟ ਇਹ ਕਿ ਫਰਦਰ ਇਹਨਾਂ ਨੂੰ ਉੱਪਰੋਂ ਜਿਹੜੀ ਇਹਦੀ ਟ੍ਰਿਮਿੰਗ ਟ੍ਰੇਨਿੰਗ ਕਰਨੀ ਪੈਂਦੀ ਹੈ ਅਕੋਰਡਿੰਗਲੀ ਇਹ ਥੋੜਾ ਗ로우 ਕਰ ਜੇਗਾ ਸਾਈਡਾਂ ਨੂੰ ਬਟ ਅਕੋਰਡਿੰਗਲੀ ਇਹਨੂੰ ਆਪਾਂ ਮੈਨੇਜ ਕਰ ਸਕਦੇ ਹਾਂ ਮੈਨੇਜ ਕਰਦੇ ਕਿੰਨੇ ਕੇ ਟਾਈਮ ਦੇ ਵਿੱਚ ਇਹ ਮੈਨੇਜਮੈਂਟ ਯਾਨੀ ਬਹੁਤ ਜ਼ਰੂਰੀ ਬਹੁਤ ਮੈਂ ਗੱਲ ਆਪਾਂ ਬੌਂਜ਼ਾ ਹੀ ਜੋ ਹੈ ਇਹ ਤੁਸੀਂ ਜਦੋਂ ਛੋਟੇ ਪਲਾਂਟ ਤੋਂ ਲੈ ਕੇ ਤੁਸੀਂ 50 60 70 ਇਵਨ 100 ইয়ারਸ ਤੱਕ ਇਹਨੂੰ ਮੇਨਟੇਨ ਕਰ ਸਕਦੇ ਆ ਡਿਪੈਂਡਿੰਗ ਆਫ ਆਨ ਆਪਾਂ ਮੇਨਟੇਨ ਕਿਵੇਂ ਕਰ ਰਹੇ ਮੈਂ ਖਾਦ ਦੀ ਮੈਂ ਗੱਲ ਕਰਾਂ ਕਿਹੜੀ ਇਹਦੇ ਵਿੱਚ ਸਪੈਸ਼ਲ ਖਾਦ ਪਾਈ ਜਾਂਦੀਆਂ ਇਹਨਾਂ ਸਪੈਸ਼ਲ ਪਲਾਂਟਸ ਦੇ ਵਿੱਚ ਨੀ ਦੇਖੋ ਇਹ ਜਿਹੜੀ ਪਲਾਂਟਸ ਨੇ ਇੰਟਰਨਲ ਗ로우 ਕਰਦੇ ਆਪਾਂ ਮੋਸਟਲੀ ਅੰਦਰ ਹੋ ਗਏ ਜਾਂ ਆਪਣੇ ਗਾਰਡਨ ਏਰੀਆ ਦੇ ਵਿੱਚ ਇਹਦੇ ਵਿੱਚ ਕੋਈ ਜਿਵੇਂ ਆਪਾਂ ਪੱਤਿਆਂ ਵਾਲੀ ਖਾਦ ਹੈ ਜਾਂ ਵਰਮੀ ਕੰਪੋਸਟ ਜਿੰਨੂੰ ਗੰਡੋਈ ਵਾਲੀ ਖਾਦ ਕਹਿੰਦੇ ਉਹਨੂੰ ਮਿੱਟੀ ਚ ਮਿਕਸ ਕਰਕੇ ਉਹ ਦੇ ਅਕੋਰਡਿੰਗ ਇਹਨੂੰ ਆਪਾਂ ਸੀਜ਼ਨ ਦੇ ਅਕੋਰਡਿੰਗ ਆਪਾਂ ਇਹਨੂੰ ਗ로우 ਕਰ ਸਕਦੇ ਆ ਹਾਂਜੀ ਤੇ ਬਸ ਆਪਾਂ ਦੇਖ ਸਕਦੇ ਆ 크ਿਸਮਸ ਟਰੀ ਆਪਾਂ ਦੇਖਦੇ ਹੁੰਦੇ ਸੀ ਪਰ ਇਹ ਲੱਗ ਰਿਹਾ ਵੀ ਹਾਂ ਰੀਅਲ ਦੇ ਵਿੱਚ ਹਾਂਜੀ ਬਿਲਕੁਲ ਬਿਲਕੁਲ ਦੇਖੋ ਸ਼ੇਪ ਬਹੁਤ ਅੱਛੀ ਆਈ ਹੋਈ ਏ ਦੀ ਬਹੁਤ ਸੋਹਣੀ ਛੇ ਜੀ ਹਾਂਜੀ ਤੇ ਮੈਮ ਆਹ ਕਿਹੜਾ ਹੈ ਇਹ ਬੋਰਡ ਹੈ ਤੇ ਮੈਮ ਇਹਦਾ ਵੀ ਆਕਾਰ ਇੰਨੇ ਕਿ ਰਹੂਗਾ ਇਹਦੀ ਵੀ ਕੋਈ ਮਤਲਬ ਕਿ ਵੱਧੂਗਾ ਤੇ ਨਹੀਂ ਇਹਦਾ ਸਾਈਜ਼ ਨਹੀਂ ਦੇਖੋ ਵਿੱਥ ਟਾਈਮ ਸਾਈਜ਼ ਤਾਂ ਵੱਧਦਾ ਬਟ ਤੁਹਾਡੇ ਤੇ ਡਿਪੈਂਡ ਕਰਦਾ ਹੈ ਨਾ ਤੁਸੀਂ ਉਹਦੀ ਹਾਈਟ ਕਿੰਨੀ ਮੇਨਟੇਨ ਕਰਨੀ ਹੈ ਜਿਵੇਂ ਸਪੋਰਟ ਸਮ ਟਾਈਮ ਕੀ ਆ ਸਾਈਡ ਬ੍ਰਾਂਚੀਜ਼ ਜਿਹੜੀਆਂ ਸਕੈਟਰਡ ਜੀ ਟਾਈਪ ਦੀਆਂ ਸੋ ਉਹਨੂੰ ਅਕੋਰਡਿੰਗਲੀ ਆਪਾਂ ਟ੍ਰਿਮਿੰਗ ਐਂਡ ਟ੍ਰੇਨਿੰਗ ਕਰਦੇ ਰਹਿਣਾ ਹੈ ਬੌਂਸਾਈ ਦਾ ਇਹੀ ਕਨਸੈਪਟ ਹੈ ਨੇਚਰ ਇਨ ਮਿਨੀਏਚਰ ਬਹੁਤ ਵੱਡੇ ਪਲਾਂਟ ਨੂੰ ਅਸੀਂ ਛੋਟੀ ਫਾਰਮ ਦੇ ਵਿੱਚ ਉਹਨੂੰ ਮੇਨਟੇਨ ਕਰਦੇ ਹਾਂ